ਵਿਆਹੁਤਾ ਲੜਕੀ ਨੇ ਕੀਤੀ ਆਤਮ ਹੱਤਿਆ, ਪਤੀ ਵਿਰੁੱਧ ਹੋਇਆ ਕੇਸ ਦਰਜ।
ਉਹ ਇੱਥੇ ਘਰ ਜਵਾਈ ਰਹਿੰਦਾ ਸੀਗਾ ਅਤੇ ਕੱਲ੍ਹ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਆ ਵੀ ਸਾਡੀ ਲੜਕੀ ਨੇ ਫਾਹਾ ਲੈ ਲਿਆ ਹੈਗਾ।
ਵਿਆਹੁਤਾ ਲੜਕੀ ਨੇ ਕੀਤੀ ਆਤਮ ਹੱਤਿਆ, ਪਤੀ ਵਿਰੁੱਧ ਹੋਇਆ ਕੇਸ ਦਰਜ। BASI PATHANA ਵਿਖੇ ਵਿਆਹੁਤਾ ਲੜਕੀ ਵੱਲੋਂ ਕੀਤੀ ਗਈ ਆਤਮ ਹੱਤਿਆ ਦੇ ਮਾਮਲੇ 'ਚ ਪੁਲਿਸ ਵੱਲੋਂ ਉਸ ਦੇ ਪਤੀ ਵਿਰੁੱਧ ਕੇਸ ਦਰਜ ਕੀਤੇ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਤੇ ਜਾਣਕਾਰੀ ਅਨੁਸਾਰ ਪੁਲਿਸ ਨੂੰ ਦਿੱਤੀ ਸ਼ਿਕਾਇਤ 'ਚ ਰਮੇਸ਼ਵਰ ਸਾਹਨੀ ਨੇ ਦੱਸਿਆ ਕਿ ਉਸ ਦੀ ਧੀ ਊਸ਼ਾ ਰਾਣੀ ਦਾ ਵਿਆਹ ਸੁਬੋਧ ਸਾਹਨੀ ਨਾਲ ਹੋਇਆ ਸੀ ਤੇ ਉਸ ਦਾ ਜਵਾਈ ਸੁਬੋਧ ਸਾਹਨੀ ਅਕਸਰ ਹੀ ਉਸ ਦੀ ਧੀ ਊਸ਼ਾ ਰਾਣੀ ਨਾਲ ਲੜਾਈ ਝਗੜਾ ਕਰਦਾ ਸੀ, ਜਿਸ ਦੀਆਂ ਵਧੀਕੀਆਂ ਤੋਂ ਤੰਗ ਆ ਕੇ ਊਸ਼ਾ ਰਾਣੀ ਨੇ ਘਰ ਵਿੱਚ ਛੱਤ ਵਾਲੇ ਪੱਖੇ ਨਾਲ ਚੁੰਨੀ ਬੰਨ੍ਹ ਕੇ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ। ਸ਼ਿਕਾਇਤਕਰਤਾ ਨੇ ਬਿਆਨਾਂ ਵਿੱਚ ਸੁਬੋਧ ਸਾਹਨੀ ਵਿਰੁੱਧ ਮੁਕੱਦਮਾ ਦਰਜ ਕਰਕੇ ਸ਼ਿਕਾਇਤਕਰਤਾ ਦੇ ਬਿਆਨਾਂ ਤੇ ਸੁਬੋਧ ਸਾਹਨੀ ਵਿਰੁੱਧ ਮੁਕੱਦਮਾ ਦਰਜ ਕਰਕੇ BASI PATHANA police ਵੱਲੋਂ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ।
ਜਿਹੜੇ ਨਾ ਰਮੇਸ਼ਵਰ ਸਾਹਨੀ ਹੈਗੇ ਨੇ, ਉਹਨਾਂ ਦੀ ਬੇਟੀ ਆ, ਉਹ ਪਿੱਛੋਂ ਬਿਹਾਰ ਦੇ ਨੇ, ਹਾਲ ਵਾਸੀ ਇੱਥੇ ਰਹਿੰਦੇ ਨੇ, BASI PATHANA ਰਹਿੰਦੇ ਨੇ, ਬਾਈ ਨੇ ਮਿਹਨਤ ਮਜ਼ਦੂਰੀ ਕਰਦੇ ਨੇ, ਲੇਬਰਮੈਨ ਨੇ। ਉਹਨਾਂ ਦੀ ਲੜਕੀ ਮੈਰਿਡ ਸੀਗੀ, ਉਹਨਾਂ ਦੇ ਵਿੱਚ ਘਰ ਜਵਾਈ ਰਹਿੰਦਾ ਸੀ, ਉਹਨਾਂ ਦਾ ਜਵਾਈ ਇੱਥੇ ਘਰ ਜਵਾਈ ਰਹਿੰਦਾ ਸੀਗਾ। ਅਤੇ ਕੱਲ੍ਹ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਆ ਵੀ ਸਾਡੀ ਲੜਕੀ ਨੇ ਫਾਹਾ ਲੈ ਲਿਆ ਹੈਗਾ, ਜਦੋਂ ਅਸੀਂ ਮੌਕੇ 'ਤੇ ਗਏ ਹਾਂ, ਉਹਨਾਂ ਨੇ ਡੈੱਡ ਬੋਡੀ ਤਾਂ ਉੱਥੇ ਲੈ ਕੇ ਚਲੇ ਗਏ ਸੀਗੇ, ਹੋਸਪਿਟਲ ਲੈ ਕੇ ਚਲੇ ਗਏ ਸੀਗੇ। ਫਸਟ ਆਫ ਆਲ ਜਦੋਂ ਅਸੀਂ ਚੈੱਕ ਕੀਤਾ ਵੀ ਉਹਨਾਂ ਦਾ ਦਰਵਾਜ਼ਾ ਅੰਦਰੋਂ ਬਾਹਰੋਂ ਅੰਦਰੋਂ ਲੌਕ ਸੀਗਾ, ਇਹਨਾਂ ਨੇ ਬਾਹਰੋਂ ਖਿੜਕੀ ਦੇ ਵਿੱਚੋਂ ਖੁਲ੍ਹਵਾ ਕੇ ਅੰਦਰ ਵਿੱਚ ਵੜ ਕੇ ਖੁਲ੍ਹਵਾਇਆ ਜੀ। ਜਦੋਂ ਉੱਥੇ ਅਸੀਂ ਵੈਰੀਫਾਈ ਕੀਤਾ, ਉਹਨੇ ਜਿਹੜਾ ਪੱਖਾ ਹੈ ਜਿਹਨੇ ਸੁਸਾਈਡ ਕੀਤਾ ਸੀ, ਪੱਖਾ ਵੀ ਵਿੰਗਾ ਹੋਇਆ ਹੋਇਆ ਸੀਗਾ। ਅਤੇ ਉਹ ਕਹਿੰਦੇ ਵੀ ਇਹਦੇ ਜਿਹੜੇ ਫਾਦਰ ਦੇ ਬਿਆਨ 'ਤੇ ਪਰਚਾ ਦਰਜ ਕੀਤਾ, ਉਹ ਕਹਿੰਦੇ ਵੀ ਇਹ ਸੁਸਾਈਡ ਮੈਨੂੰ ਪਰੇਸ਼ਾਨ ਕਰਦਾ ਇਹਦਾ ਹਸਬੈਂਡ, ਉਹ ਤੋਂ ਤੰਗ ਆ ਕੇ ਇਹਨੇ ਸੁਸਾਈਡ ਕੀਤਾ। ਉਹਦੇ ਖਿਲਾਫ ਅਸੀਂ ਨੇ FIR lodge ਕਰ ਦਿੱਤੀ ਹੈ ਜੀ।
ਫਾਦਰ ਦਾ ਕੀ ਨਾਮ ਹੈ ਸਰ?
ਰਮੇਸ਼ਵਰ ਸਾਹਨੀ ਜੀ।
ਕਿਹਦੇ ਖਿਲਾਫ ਮਾਮਲਾ ਦਰਜ ਹੋਇਆ?
ਸਮੋਧ ਸਾਹਨੀ ਦੇ ਖਿਲਾਫ FIR lodge ਕੀਤੀ, ਉਹਦੇ ਹਸਬੈਂਡ ਦੇ ਖਿਲਾਫ ਜੀ।
ਕੀ ਤੇ ਕਿਸ ਚੀਜ਼ ਨਾਲ ਤੰਗ ਪਰੇਸ਼ਾਨ ਕਰਦੇ? ਕੋਈ ਦਹੇਜ ਦਾ ਮਾਮਲਾ ਸੀ ਜਾਂ ਹੋਰ ਕੋਈ ਗੱਲਬਾਤ ਸੀ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਆ, ਇਹ ਅਸੀਂ ਅੱਗੇ ਚੈੱਕ ਕਰਦੇ ਹਾਂ। ਅਤੇ ਉਹ ਕਹਿੰਦੇ ਵੀ ਪਰੇਸ਼ਾਨ ਰਹਿੰਦਾ, ਪਰੇਸ਼ਾਨ ਕਰਦਾ ਰਹਿੰਦਾ ਸੀਗਾ, ਕੁੱਟਦਾ ਮਾਰਦਾ ਸੀ।
ਕਿੰਨਾ ਟਾਈਮ ਪਹਿਲਾਂ ਮੈਰਿਜ ਹੋਈ ਸੀ ਜੀ?
ਇਹ ਮੈਰਿਜ ਇਹਨਾਂ ਦੀ ਕਰੀਬ 1.5 ਸਾਲ ਪਹਿਲਾਂ ਜੀ।
ਕੋਈ ਬੱਚਾ ਵੀ ਹੈ ਜੀ?
ਨਹੀਂ, ਬੱਚਾ ਨਹੀਂ ਜੀ।
ਲੜਕੀ ਦੀ ਉਮਰ ਕਿੰਨੀ ਹੈ ਜੀ?
ਕੀ ਨਾਮ ਸੀ ਮ੍ਰਿਤਕ ਦਾ?
ਹਾਂਜੀ, 20 ਸਾਲ ਜੀ।
ਲੜਕੀ ਦੀ ਉਮਰ ਕਿੰਨੀ ਹੈ?
ਕੀ ਨਾਮ ਕੀ ਸੀ ਮ੍ਰਿਤਕ ਦਾ?
ਊਸ਼ਾ ਰਾਣੀ ਜੀ।
ਓਕੇ, ਠੀਕ ਹੈ।